ਲੋਕਾਂ ਨਾਲ ਕਾਫੀ ਆਨਲਾਈਨ ਫਰਾਡ ਹੋ ਰਿਹਾ ਹੈ, ਬੈਂਕਿੰਗ 'ਚੋਂ ਹੋ ਰਿਹਾ ਹੈ, ਕੋਈ ਸ਼ਾਪਿੰਗ ਹੋ ਰਹੀ ਹੈ, ਕੋਈ ਹੋਰ ਹੋ ਰਿਹਾ ਹੈ। ਕਾਫੀ ਮਤਲਬ ਲੋਕ ਇਸ ਕੰਮ ਤੋਂ ਬਹੁਤ ਤਕਲੀਫ ਮਹਿਸੂਸ ਕਰ ਰਹੇ ਸੀ। ਉਹ ਚੀਜ਼ ਨੂੰ ਸਾਰਟ ਆਊਟ ਕਰਨ ਲਈ ਪੰਜਾਬ ਗਵਰਨਮੈਂਟ ਨੇ ਹਰ ਡਿਸਟ੍ਰਿਕਟ ਦੇ ਵਿੱਚ ਇਹ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਇਸ ਲਈ ਬਣਾਇਆ ਹੈ ਤੇ ਇੱਥੇ ਆਨਲਾਈਨ ਵੀ ਕੰਪਲੇਂਟ ਕਰ ਸਕਦੇ ਹੋ ਤੁਸੀਂ, ਤੇ ਜਿੰਨੀ ਜਲਦੀ ਤੋਂ ਜਲਦੀ ਹੋ ਸਕਿਆ ਅਸੀਂ ਲੋਕਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨਾਲ ਜਿਹੜੀ ਠੱਗੀ ਹੋਈ ਹੈ, ਉਹ ਪੈਸੇ ਅਸੀਂ ਦਿਵਾਉਣ ਦੀ ਜਲਦੀ ਕੋਸ਼ਿਸ਼ ਕਰਾਂਗੇ। ਅੱਜ ਫਿਰੋਜ਼ਪੁਰ ਦੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦਾ ਅਸੀਂ ਉਦਘਾਟਨ ਕਰ ਰਹੇ ਹਾਂ। ਇਹ ਪੰਜਾਬ ਗਵਰਨਮੈਂਟ ਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤਾਂ ਤੇ ਇਹ ਪੁਲਿਸ ਸਟੇਸ਼ਨ ਸਾਰੇ ਪੰਜਾਬ ਦੇ ਵਿੱਚ ਚਾਲੂ ਕਰ ਦਿੱਤੇ ਗਏ ਹੈ। ਹਰ ਜ਼ਿਲ੍ਹੇ ਦੇ ਡਿਸਟ੍ਰਿਕਟ ਹੈੱਡਕੁਆਟਰ ਤੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੋਏਗਾ।
ਨਹੀਂ, ਦੇਖੀਏ, ਜਿਵੇਂ ਅਸੀਂ ਹੁਣੇ ਚੈੱਕ ਵੀ ਕਰ ਰਹੇ ਸੀਗੇ, 2024 ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਪਬਲਿਕ ਆਈ ਜਿਨ੍ਹਾਂ ਦੇ ਕੋਲ ਸਾਈਬਰ ਫਰਾਡ ਹੋਏ ਸੀਗੇ। ਇਨਫੈਕਟ ਹੁਣ ਅਸੀਂ ਰਿਪੋਰਟ ਵੀ ਚੈੱਕ ਕਰ ਰਹੇ ਸੀਗੇ, ਲਗਭਗ 18 ਲੱਖ ਰੁਪਇਆ ਵੀ ਉਨ ਬੰਦੋਂ ਨਾਲ ਅਸੀਂ ਉਹਨਾਂ ਨੂੰ ਲੌਟਵਾਇਆ ਹੈ ਤੇ ਇਹ ਸਾਰਾ ਕੁਝ ਰਿਟਰਨ ਹੋਇਆ ਹੈ। ਬਹੁਤ ਸਾਰੇ ਕੇਸਿਸ ਵੀ ਡਿਟੈਕਟ ਹੋਏ ਨੇ। ਬਟ ਪਹਿਲੇ ਬੰਦੇ ਨੂੰ ਕੋਈ ਸਪੈਸ਼ਲਾਈਜ਼ਡ ਯੂਨਿਟ ਜਾਂ ਟ੍ਰੇਨਡ ਯੂਨਿਟ ਨਹੀਂ ਮਿਲਦਾ ਸੀ। ਉਹ ਸਾਡੇ ਕੋਲੇ ਆਉਂਦੇ ਸੀਗੇ ਤੇ ਨਾਰਮਲ ਰੈਗੂਲਰ ਥਾਣੇ 'ਚ ਉਹਨਾਂ ਦਾ FIR ਦਰਜ ਹੁੰਦਾ ਸੀਗਾ ਜਾਂ ਉਹਨਾਂ ਦੀ ਪਟੀਸ਼ਨ ਵੀ ਦੇਖਣ ਵਾਸਤੇ ਨਾਰਮਲ PS ਨੂੰ ਅਸੀਂ ਭੇਜਦੇ ਸੀਗੇ। ਹੁਣ ਜਿਹੜੇ ਨਿਆ PS start ਹੋ ਗਿਆ ਹੈ ਤੇ ਬੰਦੇ ਨੂੰ ਪਤਾ ਹੈ ਕਿ ਹਾਂਜੀ, ਇਹ ਥਾਂ ਨੇ ਕੈਂਟ ਥਾਣਾ ਫਿਰੋਜ਼ਪੁਰ ਦੇ ਅੰਦਰ, ਅਸੀਂ ਇੱਥੇ ਆ ਸਕਦੇ ਨੇ। ਇੱਥੇ ਜਿਹੜੇ ਬੰਦੇ ਹੈਗੇ ਸਾਰੇ ਟ੍ਰੇਨਡ ਹੈਗੇ, ਉਹ ਉਹਨਾਂ ਦੀ ਭਾਵੇਂ ਦਰਖਾਸਤ ਹੋ, ਭਾਵੇਂ FIR ਹੋ, ਉਹ ਸਾਰਾ ਕੁਝ ਉਹ ਕਰਕੇ ਇਹਨੂੰ ਮੁਕੰਮਲ ਕਰਾਂਗੇ ਤੇ I think this will be of great help to the public in Firozpur.
ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਕਾਫੀ ਫਰਾਡ ਕਾਫੀ ਹੋਣ ਲੱਗ ਪਿਆ ਹੈ। ਇਹ ਅਸੀਂ ਇੱਕ ਜਿਹੜਾ ਪੁਲਿਸ ਸਟੇਸ਼ਨ ਹੈ, ਉਹਦੇ ਵਿੱਚ ਮੁੱਖ ਅਫਸਰ ਇੰਸਪੈਕਟਰ ਨਵਨੀਤ ਕੌਰ ਪਹਿਲੀ SHO ਅਸੀਂ ਇੱਥੇ ਲਾਈ ਹੈ। ਉਹਦੇ ਮਤਹਿਤ 8 ਹੋਰ ਮੁਲਾਜ਼ਮ ਹੈ। ਇਹ ਹੁਣ ਤੱਕ ਤਾਂ ਇਹ 8 ਮੁਲਾਜ਼ਮ ਹੈ, ਬਾਕੀ ਟਾਈਮ ਸਿਰ ਅਸੀਂ ਹੋਰ ਵੀ ਇੱਥੇ ਨਫਰੀ ਵਧਾਵਾਂਗੇ। ਤੇ ਇੱਥੇ ਇੱਕ FIR ਵੀ ਲੌਜ ਹੋ ਚੁੱਕੀ ਹੈ। ਕਿਸੇ ਵਿਅਕਤੀ ਨਾਲ ਆਨਲਾਈਨ ਟ੍ਰੇਡਿੰਗ ਲਈ ਫਰਾਡ ਹੋਇਆ ਸੀ। ਪਹਿਲਾਂ ਉਸਨੇ 48,650 ਰੁਪਏ ਜਮ੍ਹਾਂ ਕਰਵਾਏ ਤੇ 20,000 ਦੀ ਹੋਰ ਡਿਮਾਂਡ ਕਰ ਰਹੇ ਸੀ। ਇਹ ਸਾਡੀ ਪਹਿਲੀ FIR ਹੈ ਤੇ ਅਸੀਂ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਮੁਦਈ ਨੂੰ ਪੂਰਾ ਇਨਸਾਫ ਦੇਵਾਂਗੇ।
ਲਗਭਗ ਅਰਾਊਂਡ 3 ਟੂ 4000 ਜਿਹੜੀ ਹੁੰਦੀ ਹੈ, ਅਸੀਂ ਸੋਚਦੇ ਨੇ ਕਿ ਉਹ ਆਉਂਦੇ, ਪਰ ਇਹਦੇ ਵਿੱਚ ਰਿਪੋਰਟਡ ਘੱਟ ਹੁੰਦੇ ਨੇ। ਐਂਡ ਜ਼ਰੂਰੀ ਨਹੀਂ ਹੈ ਜਿਹੜੇ ਸਾਈਬਰ, ਇਹ ਕਿਸੇ ਵੀ ਤਰ੍ਹਾਂ ਦੇ ਸਾਈਬਰ ਫਰਾਡ ਹੋ, ਕਿਸੇ ਕੇ ਸਾਥ ਕੋਈ ਵੀ ਚੀਟਿੰਗ ਹੁੰਦੀ ਹੈ, ਕੁਝ ਹੁੰਦੇ, ਤਾਂ ਉਹਦੇ ਵਿੱਚ ਨਾ ਉਹ ਜਿਹੜਾ ਪਰਵਿਊ ਹੈਗਾ ਬਹੁਤ ਬੜਾ ਹੈ ਤੇ ਤੁਹਾਨੂੰ ਸਪੈਸੀਫਿਕ ਪੁਆਇੰਟ ਆਊਟ ਤੇ ਅਸੀਂ ਨਹੀਂ ਕਰ ਸਕਦੇ। ਫਿਰ ਵੀ ਅਸੀਂ ਇਹ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਕੋਲ ਰਿਪੋਰਟ ਹੁੰਦੇ ਉਨਮੇਂ ਅਸੀਂ ਜੋ ਵੀ ਬੈਸਟ ਕਾਰਵਾਈ ਕਰ ਸਕਦੇ, ਬੈਸਟ ਤਫਤੀਸ਼ ਕਰ ਸਕਦੇ, ਉਹ ਅਸੀਂ ਜ਼ਰੂਰ ਕਰਦੇ ਨੇ। ਤੇ ਪਰਚੇ ਜੋ ਵੀ FIR ਦਰਜ ਹੋਣਗੇ, ਹੁਣ ਇਹ ਜਿਹੜਾ ਨਇਆ PS ਹੈ, ਇਹ ਪੂਰਾ CCTNS ਤੇ ਸਾਰੇ ਜਿਹੜੇ ਵੀ ਨਏ ਕਾਨੂੰਨ ਆਏ ਉਹਨਾਂ ਦੇ ਨਾਲ ਪੂਰਾ ਇੰਟੀਗ੍ਰੇਟਿਡ ਕੀਤਾ ਗਿਆ ਹੈ ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਜੋ ਵੀ ਇਸ ਦੀ ਸਮੇਂ ਅਵਧੀ ਹੈ, ਜਲਦ ਤੋਂ ਜਲਦ ਅਸੀਂ ਇਹਨੂੰ ਡਿਟੈਕਟ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਜ਼ਰੂਰ ਕਰੇ।
ਨਹੀਂ, ਹੁਣ ਇਹ ਨਹੀਂ ਹੋਏਗਾ ਕਿਉਂਕਿ ਹੁਣ ਇਹ ਸਪੈਸ਼ਲਾਈਜ਼ਡ ਇੱਕ ਪੁਲਿਸ ਸਟੇਸ਼ਨ ਖੋਲ੍ਹ ਦਿੱਤਾ ਗਿਆ ਹੈ ਤੇ ਲੋਕ ਇੱਥੇ ਬੇਝਿਜਕ ਆ ਸਕਦੇ ਹੈ। ਬਾਕੀ ਅਸੀਂ ਮੀਡੀਆ ਦੇ ਰਾਹੀਂ ਵੀ ਇਹ ਮੈਸੇਜ ਦਿੰਦੇ ਹਾਂ, ਜਿਹਦੇ ਨਾਲ ਕੋਈ ਆਨਲਾਈਨ ਫਰਾਡ ਹੁੰਦਾ ਹੈ, ਉਹ ਇਮੀਡੀਏਟਲੀ ਇੱਥੇ ਕੰਪਲੇਂਟ ਕਰਨ ਆ ਕੇ ਜਾਂ ਆਨਲਾਈਨ ਕੰਪਲੇਂਟ ਕਰਨ, ਉਸ ਦਾ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਏ। ਹਾਂ, ਇਹ ਡਿਸਟ੍ਰਿਕਟ ਹੈੱਡਕੁਆਟਰ ਜਿਹੜੇ ਵੀ ਆਪਣੇ ਪੰਜਾਬ ਦੇ ਹੈਗੇ ਆ, ਮੈਂ ਪਹਿਲਾਂ ਸਾਈਬਰ ਕ੍ਰਾਈਮ ਦਾ ਉੱਥੇ ਫਾਜ਼ਿਲਕਾ ਵੀ ਉਦਘਾਟਨ ਕਰਕੇ ਆਇਆ ਤੇ ਅੱਜ ਅਸੀਂ ਇਹ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦਾ ਇੱਥੇ ਫਿਰੋਜ਼ਪੁਰ ਉਦਘਾਟਨ ਕਰ ਰਹੇ ਹਾਂ ਤੇ ਮੈਡਮ ਸਾਡੇ ਐਸਐਸਪੀ ਸਾਹਿਬ ਇੱਥੇ ਹਾਜ਼ਰ ਹੈ ਤੇ ਇਹ ਵੀ ਵਿਸ਼ਵਾਸ ਦਿਵਾਉਣਗੇ ਤੁਹਾਨੂੰ ਕਿ ਹਰ ਤਰ੍ਹਾਂ ਦਾ ਜਿਹੜਾ ਕੇਸ ਹੈ ਉਹ ਟਰੇਸ ਕੀਤਾ ਜਾਏਗਾ।
ਅੱਜ ਡੀਆਈਜੀ ਫਿਰੋਜ਼ਪੁਰ ਸਰ ਵੱਲੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਾਈਬਰ ਪੀਐਸ ਦਾ ਉਦਘਾਟਨ ਕੀਤਾ ਗਿਆ ਹੈ। ਅੱਜ 1 ਜੁਲਾਈ ਨੂੰ ਇੱਥੇ ਅਸੀਂ ਸਾਰਾ ਜਿਹੜਾ ਕਾਰੋਬਾਰ ਹੈ, ਉਹ ਇੰਸਪੈਕਟਰ ਨਵਨੀਤ ਹੈਗੇ ਸਾਡੇ, ਉਹਨਾਂ ਦੀ ਸੰਰਕਸ਼ਣ ਦੇ, ਉਹਨਾਂ ਦੇ ਅੰਡਰ ਇਹ ਸਟਾਰਟ ਕੀਤਾ ਗਿਆ ਨੇ। ਅਸੀਂ ਇਹੀ ਹੋਪ ਕਰ ਰਹੇ ਨੇ ਕਿ ਜਿਹੜੇ ਵੀ ਸਾਈਬਰ ਫਰਾਡਸ ਹੁੰਦੇ ਨੇ, ਕ੍ਰਾਈਮ ਹੁੰਦੇ ਨੇ, ਜੋ ਸਾਡੀ ਨੋਟਿਸ 'ਚ ਬਾਰ-ਬਾਰ ਆਉਂਦੇ ਨੇ ਤੇ ਲੋਗੋਂ ਨੂੰ ਕਲੀਅਰ ਤੇ ਸਪੈਸ਼ਲਾਈਜ਼ਡ ਯੂਨਿਟ ਜਾਂ ਵਿੰਗ ਨਹੀਂ ਮਿਲਦਾ ਸੀਗਾ ਫਿਰੋਜ਼ਪੁਰ 'ਚ, ਹੁਣ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਜਿਹੜੇ ਇਹ ਟ੍ਰੇਨਡ ਮੁਲਾਜ਼ਮ ਨੇ, ਜਿਨ੍ਹਾਂ ਨੇ ਪੂਰੇ 2 ਮਹੀਨੇ ਤੱਕ ਇਹਦੀ ਪ੍ਰੋਪਰ ਟ੍ਰੇਨਿੰਗ ਲਿੱਤੀ ਹੈ, ਉਹ ਉਹਨਾਂ ਦੀ ਸਹਾਇਤਾ ਕਰ ਪਾਏ।